ਭਾਰਤ ਦੇ ਰਾਜ ਗੁਜਰਾਤ ਤੋਂ ਪੰਜਾਬ ਦੇ ਫਤਿਹਗੜ੍ਹ ਸ਼ਹਿਰ ਲਈ ਦੀ ਇੱਕ ਫੈਕਟਰੀ ਲਈ ਚੱਲੀ ਮਸ਼ੀਨ ਅੱਜ ਮੂਣਕ ਤੱਕ ਪਹੁੰਚ ਗਈ ਹੈ। ਇਸ ਨੂੰ ਮੂਣਕ ਤੱਕ ਪਹੁੰਚਣ ਦੇ ਲਈ 2 ਮਹੀਨੇ ਤੋਂ ਵੱਧ ਦਾ ਜਿਹੜਾ ਸਮਾਂ ਲੱਗਿਆ ਹੈ, ਜਿਸ ਨੇ ਪੰਜਾਬ ਦੇ ਸ਼ਹਿਰ ਫਤਿਹਗੜ੍ਹ ਸਾਹਿਬ ਜਾਣਾ ਹੈ, ਜਿੱਥੇ ਜਾਣ ਦੇ ਲਈ ਕਰੀਬ 1 ਮਹੀਨੇ ਦਾ ਸਮਾਂ ਹੋਰ ਵੀ ਲੱਗ ਸਕਦਾ ਹੈ, ਕਿਉਂਕਿ ਇਸ ਦੀ ਉਚਾਈ 27 ਫੁੱਟ ਹੈ ਅਤੇ ਚੌੜਾਈ 23 ਫੁੱਟ ਹੈ। ਇਸ ਦੀ ਚੌੜਾਈ ਲੰਬਾਈ ਹੋਣ ਦੇ ਕਾਰਨ ਰਸਤੇ ਦੇ ਵਿੱਚ ਲੰਘਣ ਸਮੇਂ ਬਿਜਲੀ ਵਰਗੀਆਂ ਸਪਲਾਈ ਦੀਆਂ ਤਾਰਾਂ ਦੇ ਕਾਰਨ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਫੈਕਟਰੀ ਨੂੰ ਮੂਣਕ ਪਾਰ ਕਰਨ ਦੇ ਲਈ ਬਿਜਲੀ ਬੋਰਡ ਨੂੰ ਕਰੀਬ 2 ਘੰਟੇ ਦਾ ਕੱਟ ਵੀ ਲਗਾਉਣਾ ਪਿਆ ਹੈ। ਤਾਰਾਂ ਨੂੰ ਖੋਲ੍ਹਣ ਵਿੱਚ ਜੇਕਰ ਜ਼ਿਆਦਾ ਸਮਾਂ ਲੱਗਦਾ ਹੈ ਤਾਂ ਕੱਟ ਦਾ ਸਮੇਂ ਵਿੱਚ ਵਾਧਾ ਵੀ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਇਸ ਦੇ ਭੀੜ ਵਾਲੇ ਇਲਾਕੇ ਵਿੱਚ ਲੰਘਣ ਦੇ ਨਾਲ ਸਮਾਂ ਹੋਰ ਵੀ ਜ਼ਿਆਦਾ ਲੱਗ ਜਾਂਦਾ ਹੈ ਅਤੇ ਜਾਮ ਲੱਗ ਜਾਂਦਾ ਹੈ। ਇਸ ਨੂੰ ਦੇਖਣ ਦੇ ਲਈ ਲੋਕਾਂ ਦੀ ਭਾਰੀ ਭੀੜ ਹੈ ਜਿਹੜੀ ਜਮ੍ਹਾਂ ਹੋ ਜਾਂਦੀ ਹੈ।
ਇਹ ਤਾਂ ਉਹ ਜਿਵੇਂ ਤੇਲ ਵਾਲਾ ਕਾਰਖਾਨਾ ਜਾਂਦਾ ਨਾ, ਤੇਲ ਵਾਲਾ ਕਾਰਖਾਨਾ ਜਾਂਦਾ, ਉਹ ਵੀ ਨਹੀਂ ਹੈਗਾ। ਡੀਜ਼ਲ ਭਰ ਕੇ ਰੱਖਿਆ ਕਰਦੇ ਕਾਰਖਾਨਾ 'ਚ ਉਹ ਡਰਮ।
ਪੱਤਰਕਾਰ ਸਾਹਿਬ ਆ ਰਿਹਾ, ਬੋਲ ਦੋ ਜੀ ਨਾਲ।
ਕੀ ਬੋਲੀਏ, ਦੇਖ ਤਾਂ ਲਈਏ।